ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰੋ। ਕਿਸਾਨ ਵੀਰੋ, ਰਾਤ ਹਨੇਰੀ ਆਈ ਸੀ ਤੇ ਤਾਰਾਂ ਦੇ ਉੱਪਰ ਤਾਰਾਂ ਜਿਹੜੀਆਂ ਹੈਗੀਆਂ ਨੇ, ਉਹ ਲੰਮੀਆਂ ਪੈ ਗਈਆਂ ਸੀਗੀਆਂ। ਤੇ ਅਸੀਂ ਤਰਕੀਬ ਲੱਭੀ, ਕੁੱਲ ਮਿਲਾ ਕੇ ਸੜਕ ਦੇ ਲਾਗੇ ਖੇਤ ਦੇ ਵਿੱਚ ਜਿਹੜਾ 24 ਘੰਟਿਆਂ ਵਾਲਾ ਟਰਾਂਸਫਾਰਮ ਆਂਦਾ ਸੀਗਾ, ਤੇ ਅਸੀਂ ਤਰਕੀਬ ਲੱਭੀ ਵੀ ਉਹ ਤਾਰਾਂ ਨੂੰ ਕਿਵੇਂ ਛਡਾਇਆ ਜਾਵੇ। ਤੇ ਇੱਕ ਰੱਸੇ ਦੇ ਨਾਲ ਭਾਰਾ ਪੱਥਰ ਬੰਨ੍ਹ ਕੇ ਤੇ ਅਸੀਂ ਜਿਹੜਾ ਪੋਲ ਲੱਗਿਆ ਹੁੰਦਾ, ਪੋਲ ਦੇ ਇੱਕ ਸਾਈਡ ਤੋਂ ਤਾਰ ਦੇ ਵਿਚਕਾਰੋਂ ਦੋਨਾਂ ਸਿਰਿਆਂ ਨੂੰ ਬਰਾਬਰ ਕਰਕੇ ਤੇ ਬਿਲਕੁਲ ਇੱਕ ਪੋਲ ਤੋਂ ਲੈ ਕੇ ਦੂਸਰੇ ਪੋਲ ਤੱਕ ਲੰਮਾ ਖਿੱਚਿਆ। ਤੇ ਤਕਰੀਬਨ ਜਿਹੜੀਆਂ ਤਾਰਾਂ ਦੇ ਉੱਪਰ ਤਾਰਾਂ ਚੜ੍ਹੀਆਂ ਹੋਈਆਂ ਸੀ, ਗੁੰਝਲਦਾਰ ਸਿਸਟਮ ਬਣਿਆ ਹੋਇਆ ਸੀ, ਦੇਖੋ ਬਿਲਕੁਲ ਛੁੱਟ ਗਿਆ। ਹੁਣ ਸੁਬ੍ਹਾ ਦੀ ਲਾਈਟ ਨਹੀਂ ਆ ਰਹੀ ਸੀ, ਲਾਈਟ ਵਾਲੇ ਲਾਈਟ ਲਗਾਉਂਦੇ ਸੀਗੇ ਤੇ ਕੁੱਲ ਮਿਲਾ ਕੇ ਸਪਾਰਕ ਕਰਕੇ ਕੱਟ ਮਾਰ ਜਾਂਦਾ ਸੀਗਾ। ਤੇ ਘਰੋਂ ਫੋਨ ਆਇਆ ਤੇ ਮੈਂ ਜਲਦੀ ਆ ਗਿਆ, ਮੈਂ ਕਿਹਾ ਦੇਖੀਏ ਤਾਂ ਸਹੀ ਕੀ ਚੱਕਰ ਕੀ ਹੈ। ਤੇ ਲਾਈਨਮੈਨ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਤੁਸੀਂ ਵੀ ਆਪਣੇ ਆਪਣੇ ਖੇਤਾਂ 'ਚ ਚੱਕਰ ਮਾਰੋ, ਜੇ ਇੱਦਾਂ ਕੋਈ ਤਾਰਾਂ ਦੇ ਉੱਪਰ ਤਾਰਾਂ ਪਈਆਂ ਹੋਈਆਂ ਨੇ ਤੇ ਉਹਨਾਂ ਨੂੰ ਉਖੇੜੋ, ਤਾਂ ਜੋ ਸਾਰੇ ਪਿੰਡ ਨੂੰ ਲਾਈਟ ਜਾ ਸਕੇ। ਤੇ ਤੁਹਾਨੂੰ ਪਤਾ ਹੈ ਗਰਮੀ ਅੱਤ ਦੀ ਪੈ ਰਹੀ ਹੈ ਤੇ ਲਾਈਟ ਤੋਂ ਬਿਨਾਂ ਜਿਹੜਾ ਹੈਗਾ ਗੁਜ਼ਾਰਾ ਹੈ ਨਹੀਂ।